ਤੁਸੀਂ ਇੱਧਰ ਕਰ ਲਓ ਨਾ ਯਾਰ, ਉਹ ਮੁਲਕ ਨਾ ਆਊਟ ਆਫ ਫਰੇਮ ਹੋ ਜੇ। ਆ ਦੇਖੋ, ਇੱਧਰ ਆਓ। ਇਹਨੂੰ ਇੱਧਰ ਇਹਦੀ ਲੋੜ ਹੈ ਵੈਸੇ।
ਹਾਂਜੀ, ਇੱਧਰ ਓਕੇ ਜੀ।
ਕਰਨਦੀਪ, ਜਗਪ੍ਰੀਤ। ਕਰੀਏ ਸ਼ੁਰੂ ਜੀ?
ਜੀ ਸਰ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ zero tolerance policy against drugs ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। 5 ਕਿਲੋ ਹੀਰੋਇਨ ਤੇ 3 ਸਮਗਲਰ ਅਸੀਂ ਅਰੈਸਟ ਕੀਤੇ ਆ, ਜੋ ਕਿ ਕ੍ਰਾਸ ਬਾਰਡਰ ਤੇ ਫੋਰਨ ਬੇਸਡ ਹੈਂਡਲਰਸ ਨਾਲ ਜਿਹਦਾ ਬੈਕਗ੍ਰਾਉਂਡ ਹੈ। ਔਰ ਇਹ ਤਿੰਨੋਂ ਜਿਹੜੇ ਦੋਸ਼ੀ ਹੈ, ਹਰਪ੍ਰਤਾਪ ਏਲੀਅਸ ਹੈਪੀ, ਇਹ ਰੋੜਾ ਵਾਲੀ ਪਿੰਡ ਹੈ, ਥਾਣਾ ਰਮਦਾਸ, Amritsar rural. Karandeep son of Surjit Singh, village Nangal Sohal, ਥਾਣਾ Ramdas, Amritsar rural. Jagpreet son of Anokh Singh, Dharamkot Randhawa, PS Dera Baba Nanak, police district Batala. ਜੇ ਆਪਾਂ ਇਹਨਾਂ ਦੀ ਏਜ ਪ੍ਰੋਫਾਈਲ ਤੇ ਕੰਮ ਦੀ ਗੱਲ ਕਰੀਏ, ਹਰਪ੍ਰਤਾਪ 29 ਸਾਲ ਦਾ ਹੈ, 12ਵੀਂ ਪਾਸ ਹੈ, ਖੇਤੀ ਦਾ ਕੰਮ ਕਰਦਾ ਹੈ, ਪਰ ਇਹਦੇ ਖਿਲਾਫ ਪਹਿਲਾਂ ਵੀ ਇੱਕ ਮਾਈਨਿੰਗ ਐਕਟ ਦਾ ਪਰਚਾ ਦਰਜ ਹੈ ਰਮਦਾਸ ਦੇ ਵਿੱਚ।
ਕਰਨਦੀਪ 21 ਸਾਲ ਦਾ ਹੈ, 12ਵੀਂ ਪਾਸ ਹੈ, ਇਹ ਵੀ ਖੇਤੀ ਦਾ ਕੰਮ ਕਰਦਾ, ਕੋਈ ਪਹਿਲਾ ਮੁਕੱਦਮਾ ਨਹੀਂ ਹੈ। ਜਗਪ੍ਰੀਤ, ਇਹ 10ਵੀਂ ਪਾਸ ਹੈ, 19 ਸਾਲ ਦਾ, ਪ੍ਰੀਵੀਅਸ ਕੇਸ ਨਹੀਂ ਕੋਈ, ਇਹ ਵੀ ਖੇਤੀਬਾੜੀ ਦਾ ਕੰਮ ਕਰਦਾ। ਤਿੰਨੋਂ ਦੋਸਤ ਨੇ ਔਰ ਜੇ ਆਪਾਂ ਏਰੀਆ ਦੇਖੀਏ ਦੇ ਨਾਲ ਐਡਜੋਇਨਿੰਗ ਹੈ, ਚਾਹੇ ਥਾਣੇ ਵੱਖ-ਵੱਖ ਨੇ, ਪਰ ਜਿੱਥੇ ਡੇਰਾ ਬਾਬਾ ਨਾਨਕ ਤੇ ਰਮਦਾਸ ਦੀ ਹੱਦ ਮਿਲਦੀ ਹੈ, ਉਸੇ ਨੇੜੇ ਤੇੜੇ ਦੇ ਰਹਿਣ ਵਾਲੇ ਨੇ। ਸੋ ਸਾਡੀ ਜਿਹੜੀ ਟੀਮ ਹੈ, ਡੀਸੀਪੀ ਇਨਵੈਸਟੀਗੇਸ਼ਨ ਆਲਮ ਵਿਜੇ ਜੀ, ਨਵਜੋਤ ਜੀ ਸਾਡੇ ਏਡੀਸੀਪੀ, ਹਰਮਿੰਦਰ ਸਾਡੇ ਏਸੀਪੀ ਹੋਮੋਸਾਈਡ, ਜਿਨ੍ਹਾਂ ਕੋਲ ਏਸੀਪੀ ਡੀ ਦਾ ਵੀ ਚਾਰਜ ਹੈ, ਔਰ ਅਮੋਲਕ ਸਾਡੇ ਸੀਆਈਏ 1 ਦੇ ਇੰਸਪੈਕਟਰ ਔਰ ਉਹਨਾਂ ਦੀ ਟੀਮ, ਸਾਰਿਆਂ ਨੇ ਬੜੀ ਮਿਹਨਤ ਨਾਲ ਔਰ ਬੜੀ ਵਧੀਆ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ। ਇਹ ਬੰਦੇ ਜਿਹੜੀ ਇਹਨਾਂ ਦੀ ਅਰੈਸਟ ਹੋਈ ਹੈ, ਉਹ ਐਸਕੌਰਟ ਹਸਪੀਟਲ ਥਾਣਾ ਸਦਰ ਅੰਮ੍ਰਿਤਸਰ ਦੇ ਵਿੱਚ ਹੋਈ ਹੈ, ਫਤਿਹਗੜ੍ਹ ਚੂੜੀਆਂ ਟੁਵਰਡਸ ਵੇਰਕਾ ਬਾਈਪਾਸ, ਜਦੋਂ ਇਹ ਮੋਟਰਸਾਈਕਲ ਤੇ ਜਾ ਰਹੇ ਸੀ, ਕਿਉਂਕਿ ਇੱਕ ਮੋਟਰਸਾਈਕਲ ਵੀ ਇਹਨਾਂ ਦੇ ਵਿੱਚ ਬਰਾਮਦ ਹੋਇਆ 5 ਕਿਲੋ ਹੀਰੋਇਨ ਤੋਂ ਬਿਨਾਂ। ਤੇ ਇਹਨਾਂ ਦੀ ਪੁੱਛਗਿੱਛ ਤੋਂ ਜਿਹੜੀ ਰਿਕਵਰੀ ਇਫੈਕਟ ਹੋਈ ਹੈ, ਉਹ ਹੈਗੀ ਮਹਿਦੀਪੁਰ ਪਿੰਡ ਹੈ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਤੇ, ਥਾਣਾ ਮਜੀਠਾ, ਅੰਮ੍ਰਿਤਸਰ ਰੂਰਲ ਦੇ ਵਿੱਚ। ਸੋ ਇਹਦੇ 'ਚ ਅਸੀਂ ਕੋਈ ਤੁਹਾਡੇ ਨਾਲ ਜ਼ਿਆਦਾ ਡਿਟੇਲ ਤਾਂ ਨਹੀਂ ਸ਼ੇਅਰ ਕਰ ਰਹੇ ਕਿਉਂਕਿ ਆਪਰੇਸ਼ਨਸ ਅੱਗੇ ਹੋਰ ਚੱਲ ਰਹੇ ਨੇ ਇਹਦੇ 'ਚ। ਬਟ ਇਹਦੇ 'ਚ ਇੱਕ ਗੱਲ ਬੜੀ ਜ਼ਰੂਰੀ ਹੈ ਕਿ ਇਹ ਡੇਰਾ ਬਾਬਾ ਨਾਨਕ ਬੈਲਟ ਜਿਹੜੀ ਹੈ ਬਾਰਡਰ ਦੀ, ਉਹ ਐਕਟਿਵ ਹੋਈ ਹੈ। ਇਸ ਮੋਡਿਊਲ ਦੇ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਹੈ ਔਰ ਡਰੋਨ ਰਾਹੀਂ ਇਹ ਆਈਆਂ ਕੰਸਾਈਨਮੈਂਟ। ਇਹਦਾ ਕਿੰਗ ਪਿਨ ਜਿਹੜਾ ਹਰਪ੍ਰਤਾਪ ਹੀ ਹੈ ਔਰ ਤਕਰੀਬਨ 2-2.5 ਮਹੀਨੇ ਤੋਂ ਕਾਫੀ ਐਕਟਿਵ ਹੈ ਔਰ ਇਹਦੇ ਬਾਹਰ ਵੀ ਲਿੰਕ ਨੇ ਤੇ ਅਕ੍ਰੋਸ ਬਾਰਡਰ ਵੀ ਲਿੰਕ ਨੇ। ਜਿਹੜੇ ਦੂਜੇ ਦੋ ਮੁੰਡੇ ਇਹਦੇ ਦੋਸਤ ਹੋਣ ਕਰਕੇ ਪੈਸੇ ਦਾ ਮੇਨ ਫਾਈਨੈਂਸ਼ੀਅਲ ਐਂਗਲ, ਜੋ ਅਕਸਰ ਇਹਨਾਂ ਕੇਸਿਸ ਦੇ ਵਿੱਚ ਡਰੱਗ ਦੇ ਵਿੱਚ ਹੁੰਦਾ ਹੈ, ਉਹਦੇ ਨਾਲ ਇਹ ਇਨਵੋਲਵਡ ਨੇ ਤੇ ਇਹਦੇ 'ਚ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨ 'ਚ ਵੱਡੀ ਰਿਕਵਰੀ ਹੋਰ ਹੋਣ ਦੀ ਉਮੀਦ ਹੈ ਸਾਨੂੰ। ਸੋ ਇਹਦੇ 'ਚ ਮੈਂ ਸਾਰੀ ਟੀਮ ਨੂੰ ਸ਼ਾਬਾਸ਼ ਦਿੰਦਾ ਔਰ ਬਹੁਤ ਵਧੀਆ ਇਹਨਾਂ ਨੇ ਕਾਰਗੁਜ਼ਾਰੀ ਕੀਤੀ ਹੈ, ਇਹਨਾਂ ਨੂੰ ਵਾਜਬ ਇਨਾਮ ਵੀ ਦਿੱਤੇ ਜਾਣ।
ਸਰ, ਮੋਟਰਸਾਈਕਲ ਕਿਹਦਾ ਜੀ ਇਹਦੇ ਵਿੱਚ ਜਿਹੜਾ ਫੜਿਆ ਗਿਆ?
ਹਾਂਜੀ, ਸਪਲੈਂਡਰ, ਸਪਲੈਂਡਰ ਹੈ ਜੀ।
ਹਾਂਜੀ, ਕਿਹਦਾ ਜੀ ਸਰ?
ਇਹ ਆਰਸੀ ਕਿਹਦੇ ਨਾਮ ਹੈ ਜੀ? ਚੈੱਕ ਕਰ ਲਾਂਗੇ। ਯਾਰ ਦੇਖੋ, ਗੱਲ ਤਾਂ ਇਹ ਹੈ ਵੀ ਇਹ ਜਿਹੜਾ ਰਾਈਡ ਕਰ ਰਹੇ ਸੀ, ਐਜ਼ it is ਹੀ ਉਹਦੇ ਤੇ ਐਨਡੀਪੀਐਸ ਹੋਇਆ। ਆਰਸੀ ਤਾਂ ਉਹਦਾ ਪਾਰਟ ਡੈਫੀਨਿਟਲੀ ਦੇਖਿਆ ਜਾਏਗਾ ਜੋ ਤੁਸੀਂ ਕਹਿ ਰਹੇ ਹੋ, ਬਟ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਔਰ ਇੱਥੋਂ ਬੈਠੇ ਜਿਹੜਾ ਇਹ ਆਪਰੇਸ਼ਨ ਚਲਾਉਣ ਚੱਲਿਆ ਔਰ ਇੰਟੈਲੀਜੈਂਸ ਡਿਵੈਲਪ ਕੀਤੀ ਹੈ, I really congratulate my team.
Sir, ਹਥਿਆਰ ਵੀ ਫੜੇ ਹੋਏ?
ਹਥਿਆਰ ਨਹੀਂ ਜੀ।
ਸਰ, ਇਹਨਾਂ ਦੇ ਨਾਲ ਹੋਰ ਵੀ ਸਾਥੀ ਨੇ ਜੀ ਇਹਨਾਂ ਦੇ ਜਿਹੜੇ ਕੰਮ ਕਰਦੇ ਪਏ ਸੀ?
ਇੱਥੇ ਲੋਕਲ ਹੋਰ ਨਹੀਂ ਹੈਗੇ ਜੀ, ਬਟ ਕ੍ਰਾਸ ਬਾਰਡਰ ਤੇ ਫੋਰਨ ਬੇਸਡ ਬੰਦੇ ਹੈਗੇ ਹੀ ਆ। ਉਹਨਾਂ ਦਾ ਨਾਮ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਆਪਰੇਸ਼ਨ ਨੂੰ ਹੈਂਪਰ ਕਰੇਗਾ ਜੀ। Thank you ਜੀ।
सीपी साहब, दो चीजें हैं। कल वाले।
केस को लेकर पहली कि
नहीं भाई साहब, कल वाला केस यहाँ डिस्कस नहीं करना, आपको अभी मैं मिल लेता हूँ।
एक बड़ा इंपॉर्टेंट है सर, आप दो चीजें भी, क्या नारायण चौड़ा ने कुछ बताया अपना मोटिव? दूसरी चीज, शिरोमणि अकाली दल आरोप लगा रहा है कि आपके एसपी हरपाल सिंह 3 तारीख को नारायण चौड़ा के साथ स्पॉट हुए।
देखो भाई साहब, ये सारी असीम जी आप खराब कर रहे हो हमारी conference.
नहीं नहीं Sir,
I will speak to you afterwards.
ठीक है सर,
हाँ, अभी मैं इधर ही हूँ, ये सारा हो जाएगा ना, फिर वो मिक्स ना करे प्लीज।
ये सर बेसिकली सर हम खराब नहीं कर रहे, लोगों के सवाल है।
यार इसकी ना अभी सवाल जवाब देते हैं जी। We are, आप भाई हो हमारे, हम आपसे कभी भागते नहीं।
ठीक है, ठीक है, नहीं नहीं, ठीक, thank you.
कल आपको रात जाके मैं इसीलिए मिला because कोई प्रॉब्लम नहीं, नो प्रॉब्लम।
हाँ, ये पब्लिक क्वेश्चन sir.
Thank you जी। 2 मिनट आप वेट कर लें, वील जस्ट।